ਵੱਡੇ ਆ ਗਏ ਤੁਸੀਂ ਕੰਗੜਾ ਰਣੌਦ ਦੀ ਫਿਲਮ ਬੰਦ ਕਰਾਉਣੀ ਬੰਦ ਕਰਾਉਣੀ ਕਿਹੜੀ ਗੱਲੋਂ ਬੰਦ ਕਰਾਉਣੀ ਵੀ ਤੁਹਾਨੂੰ ਤਕਲੀਫ ਕੀ ਆ ਕੰਗੜਾ ਰਣੌਦ ਦੀ ਫਿਲਮ ਤੋਂ ਸਿਰਫ ਇਸੇ ਕਰਕੇ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਸਾਣ ਦੇ ਖਿਲਾਫ ਬੋਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੀ ਜਿਹੜੀ ਸ਼ਬੀ ਆ ਉਹਨੂੰ ਮਾਰਾ ਵਿਖਾਇਆ ਤੁਹਾਨੂੰ ਕੀ ਲੈਣਾ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨਾਲ ਤੁਹਾਡਾ ਰਿਸ਼ਤਾ ਕੀ ਹੈ ਔਰ ਜਿਹੜੇ ਉਹਨਾਂ ਦੀਆਂ ਗੱਡੀਆਂ ਤੇ ਬੈਠੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੇ ਅਸੀਂ ਗੱਦੀ ਨਸ਼ੀਨ ਆ ਅਸੀਂ ਜ਼ਿੰਮੇਵਾਰ ਆ ਉਹਨਾਂ ਨੂੰ ਤਾਂ ਫਿਕਰ ਨਹੀਂ ਆ ਮੜਾ ਜਾਵੀ ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆ ਕੇ ਵੱਡੇ ਵੀ ਕੰਗੜਾ ਰਣਾ ਦੀ ਫਿਲਮ ਜੜੀ ਆ ਜੀ ਬੈਨ ਕਰਾਉਣੀ ਆ ਬੈਨ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਜਿਹੜੇ ਬੈਠੇ ਨੇ ਗੱਡੀਆਂ ਤੇ ਬੁਕੜਾ ਮਾਰ ਕੇ ਤੇ ਵਿਦੇਸ਼ਾਂ 'ਚ ਘੁੰਮਦੇ ਪਏ ਨੇ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਐਸਜੀਪੀਸੀ ਨੂੰ ਫਿਕਰ ਹੋਣਾ ਚਾਹੀਦਾ ਜਿਨ੍ਹਾਂ ਨੇ ਯਾਦਗਾਰ ਉੱਥੇ ਬਣੀ ਹੋਈ ਸੰਧਗਣੀ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲਿਆਂ ਦੀ ਉਹਨਾਂ ਦੀ ਜ਼ਿੰਮੇਵਾਰੀ ਆ ਆਪਾਂ ਕਿੰਨਾ ਕੁ ਰੋਲਾ ਪਾਵਾਂਗੇ ਰੋਲਾ ਪਾ ਕੇ ਕੀ ਕਰ ਲਾਂਗੇ ਮੈਂ ਆਪਣੇ ਇਲਾਕੇ ਦੇ ਰਾਜਪੁਰਜ ਬੰਦ ਕਰਾ ਦੂੰਗਾ ਕੋਈ ਚੰਡੀਗੜ੍ਹ ਬੰਦ ਕਰਾ ਦੂੰਗਾ ਕੋਈ ਪਟਿਆਲੇ ਬੰਦ ਕਰਾ ਦੂੰਗਾ ਕੀ ਹੋਊਗਾ ਇਹਦੇ ਨਾਲ ਇਹਦੇ ਨਾਲ ਉਹ ਫਿਲਮ ਕਰੋੜਾ ਨਹੀਂ ਅਰਬਾਂ ਬੀਆ ਕਮਾ ਕੇ ਜਾਏਗੀ ਬਹਿਣ ਨਹੀਂ ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ ਇਕੱਲੇ ਪੰਜਾਬ ਚ ਨਹੀਂ ਜੇ ਪੈਰ ਟਕਣਾ ਤਾਂ ਚੱਕਿਓ ਨਹੀਂ ਤੇ ਨਾ ਚੱਕਿਓ ਵੱਡੇ ਆ ਗਏ ਤੁਸੀਂ ਕੰਗੜਾ ਰਣੌਦ ਦੀ ਫਿਲਮ ਬੰਦ ਕਰਾਉਣੀ ਬੰਦ ਕਰਾਉਣੀ ਕਿਹੜੀ ਗੱਲੋਂ ਬੰਦ ਕਰਾਉਣੀ ਵੀ ਤੁਹਾਨੂੰ ਤਕਲੀਫ ਕੀ ਆ ਕੰਗੜਾ ਰਣੌਦ ਦੀ ਫਿਲਮ ਤੋਂ ਸਿਰਫ ਐਸੇ ਕਰਕੇ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਿਸਤਾਨ ਦੇ ਖਿਲਾਫ ਬੋਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਵਾਲਿਆਂ ਦੀ ਜਿਹੜੀ ਸ਼ਬੀ ਆ ਉਹਨੂੰ ਮਾਰਾ ਵਿਖਾਇਆ ਤੁਹਾਨੂੰ ਕੀ ਲੈਣਾ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਲਿਆ ਨਾਲ ਤੁਹਾਡਾ ਰਿਸ਼ਤਾ ਕੀ ਹੈ ਔਰ ਜਿਹੜੇ ਉਹਨਾਂ ਦੀਆਂ ਗੱਦੀਆਂ ਤੇ ਬੈਠੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੇ ਅਸੀਂ ਗੱਦੀ ਨਸ਼ੀਨ ਆ ਅਸੀਂ ਜ਼ਿੰਮੇਵਾਰ ਆ ਉਹਨਾਂ ਨੂੰ ਤਾਂ ਫਿਕਰ ਨਹੀਂ ਆ ਮੜਾ ਜਾਵੀ ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆ ਕੇ ਵੱਡੇ ਵੀ ਕੰਗੜਾਰਨ ਆਉਦੀ ਫੇਲਮ ਜੜੀ ਹੈ ਜੀ ਬੈਨ ਕਰਾਉਣੀ ਆ ਬੈਨ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਜਿਹੜੇ ਬੈਠੇ ਨੇ ਗੱਡੀਆਂ ਤੇ ਬੁਕੜਾ ਮਾਰ ਕੇ ਤੇ ਵਿਦੇਸ਼ਾਂ ਚ ਘੁੰਮਦੇ ਪਏ ਨੇ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਐਸਜੀਪੀਸੀ ਨੂੰ ਫਿਕਰ ਹੋਣਾ ਚਾਹੀਦਾ ਜਿਨ੍ਹਾਂ ਨੇ ਯਾਦਗਾਰ ਉਥੇ ਪੜੀ ਹੋਈ ਸੰਧਗਾਲੀ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲਿਆਂ ਦੀ ਉਹਨਾਂ ਦੀ ਜ਼ਿੰਮੇਵਾਰੀ ਆ ਆਪਾਂ ਕਿੰਨਾ ਕੁ ਰੋਲਾ ਪਾ ਲਾਂਗੇ ਰੋਲਾ ਪਾ ਕੇ ਕੀ ਕਰ ਲਾਂਗੇ ਮੈਂ ਆਪਣੇ ਇਲਾਕੇ ਦੇ ਰਾਜਪੁਰੇ ਚ ਬੰਦ ਕਰਾ ਦੂੰਗਾ ਕੋਈ ਚੰਡੀਗੜ੍ਹ ਬੰਦ ਕਰਾ ਦੂੰਗਾ ਕੋਈ ਪਟਿਆਲੇ ਬੰਦ ਕਰਾ ਦੂੰਗਾ ਕੀ ਹੋਊਗਾ ਇਹਦੇ ਨਾਲ ਇਹਦੇ ਨਾਲ ਉਹ ਫਿਲਮ ਕਰੋੜਾ ਨਹੀਂ ਅਰਬਾਂ ਬੀ ਆ ਕਮਾ ਕੇ ਜਾਏਗੀ ਬਹਿਣ ਨਹੀਂ ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ ਇਕੱਲੇ ਪੰਜਾਬ ਚ ਨਹੀਂ ਜੇ ਪੈਰ ਚਕਣਾ ਤਾਂ ਚੱਕਿਓ ਨਹੀਂ ਤੇ ਨਾ ਚੱਕਿਓ